ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਫੁਲਕਾਰੀ ਦਾ ਗੋਲ ਫੁੱਲ ਬਣਾਉਣਾ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਤੋਂ ਲੈ ਕੇ 5 ਇੰਚ ਤੱਕ, ਇੱਥੇ ਤੋਂ 5 ਇੰਚ ਤੱਕ ਦੀ ਲਾਈਨ ਲਗਾਉਣੀ ਹੈ। 5 ਇੰਚ ਦੀ ਲਾਈਨ ਇੱਧਰ, 5-5 ਇੰਚ ਦੀਆਂ ਲਾਈਨਾਂ ਲਗਾ ਕੇ ਇਸ ਤਰ੍ਹਾਂ ਡੱਬਾ ਤਿਆਰ ਕਰਨਾ ਹੈ। ਇਹ ਤੋਂ ਬਾਅਦ 'ਚ ਆਪਾਂ ਆਹ ਕੋਨਿਆਂ ਨੂੰ ਮਿਲਾਵਾਂਗੇ। ਕੋਨਿਆਂ ਨੂੰ ਮਿਲਾਉਣ ਤੋਂ ਬਾਅਦ 'ਚ ਆਪਾਂ ਨੇ ਇੱਕ ਲਾਈਨ ਇੱਧਰ ਮਾਰਨੀ ਵਿੱਚ ਤੇ ਇੱਕ ਲਾਈਨ ਇੱਧਰ। ਇਸ ਤੋਂ ਬਾਅਦ 'ਚ ਜਿਹੜੀ ਆਪਾਂ ਨੇ ਕੋਨਿਆਂ 'ਚ ਲਾਈਨਾਂ ਮਾਰੀਆਂ ਨੇ, 1, 2, 3, 4, ਚਾਰੇ ਸਾਈਡਾਂ 'ਤੇ ਆਪਾਂ ਨੇ ਇੱਥੇ ਤੋਂ ਲੈ ਕੇ ਵਿਚਲੀ ਸਾਈਡ ਤੱਕ 1.5 ਇੰਚ 'ਤੇ ਨਿਸ਼ਾਨ ਲਗਾਉਣਾ ਹੈ, ਇੱਥੇ ਤੋਂ 1.5 ਇੰਚ ਤੱਕ ਚਾਰੇ ਸਾਈਡਾਂ 'ਤੇ ਲਗਾਉਣਾ ਹੈ। ਨਿਸ਼ਾਨ ਲਗਾਉਣ ਤੋਂ ਬਾਅਦ 'ਚ ਆਪਾਂ ਨੇ ਇਹਨਾਂ ਨੂੰ ਮਿਲਾਉਣਾ ਹੈ, ਗੋਲ ਸ਼ੇਪ ਦੇਣੀ ਆ।
ਗੋਲ ਸ਼ੇਪ ਦੇਣ ਤੋਂ ਬਾਅਦ 'ਚ ਇਸ ਤਰ੍ਹਾਂ ਬਣ ਜੂਗਾ। ਤੇ ਜਿਹੜੀ ਆਹ ਲਾਈਨ ਆ ਨਾ, ਇਹਦੇ ਤੇ ਆਪਾਂ ਨੇ ਇਸ ਤਰ੍ਹਾਂ ਗੋਲ ਡੰਡੀਆਂ ਬਣਾਉਣੀਆਂ। ਜੇ ਤੁਸੀਂ ਆਹ ਡੰਡੀ ਇਸ ਤਰ੍ਹਾਂ ਨਹੀਂ ਬਣਾਉਣਾ ਚਾਹੁੰਦੇ ਤਾਂ ਆਪਣੇ ਚੁਆਇਸ ਮੁਤਾਬਕ ਵੀ ਬਣਾ ਸਕਦੇ ਹੋ। ਠੀਕ ਹੈ, ਆਪਣਾ ਫੁੱਲ ਬਣ ਕੇ ਤਿਆਰ ਹੋ ਗਿਆ ਤੇ ਜਿਹੜੀਆਂ ਆਹ ਲਾਈਨਾਂ ਨੇ ਆਪਾਂ ਨੇ ਮਿਟਾ ਦੇਣੀਆਂ ਨੇ। ਇਸ ਤਰ੍ਹਾਂ ਫੁੱਲ ਬਣਾ ਕੇ ਆਪਾਂ ਘਰੇ ਫੁਲਕਾਰੀ ਤੇ ਟਰੇਸ ਕਰਕੇ ਘਰੇ ਫੁਲਕਾਰੀ ਦੁਪੱਟਾ ਤਿਆਰ ਕਰ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।